ਧੰਨ ਵਾਹਿਗੁਰੂ ਜੀਓ। ਰਾਜਾ ਸ਼ਰਮ ਮਿਤ ਨਹੀਂ ਜਾਨੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਰਾਜਾ ਸ਼ਰਮ ਮਿਤ ਨਹੀਂ ਜਾਨੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਰਹਾਉ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹਸੈ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਜਲ ਤੇ ਥਲ ਕਰ ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੈ। ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਖਲ ਮੂਰਖ ਤੇ ਪੰਡਿਤ ਕਰਬੋ, ਪੰਡਿਤ ਤੇ ਮੁਗਧਾਰੀ। ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਨ ਤੇ ਜੋ ਨਾਰੀ। ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ।
ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਨ ਤੇ ਜੋ ਨਾਰੀ। ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਾਂ ਸਭਨਾਂ ਨੂੰ ਸਤ ਸੰਗਤ ਦਾ ਉੱਤਮ ਸਮਾਂ ਬਖਸ਼ਿਸ਼ ਕੀਤਾ ਹੈ। ਬੜੇ ਪ੍ਰੇਮ ਇਕਾਗਰਤਾ ਨਾਲ ਆਪ ਜੀ ਨੇ ਹੁਜ਼ੂਰ ਦੀ ਅੰਮ੍ਰਿਤਮਈ ਪਾਵਨ ਬਾਣੀ ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਸਰਵਣ ਕੀਤੇ ਹਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚੋਂ ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ, ਜੋ ਕਿ ਰਾਗ ਸਾਰੰਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 1252 ਉੱਪਰ ਸੁਭਾਇਮਾਨ ਹੈ, ਦਰਜ ਹੈ, ਪਾਠ ਦੇ ਰੂਪ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ। ਪਰਮੇਸ਼ਰ ਦੇ ਪਿਆਰ ਵਿੱਚ ਪਰਮੇਸ਼ਰ ਦੀ ਇਬਾਦਤ ਕਰਨ ਵਾਲੇ, ਬੰਦਗੀ ਕਰਨ ਵਾਲੇ, ਵਾਹਿਗੁਰੂ ਦੇ ਹੁਕਮ ਨੂੰ ਪਛਾਣਨ ਵਾਲੇ ਜਿੰਨੇ ਵੀ ਤਤਵੇਤਾ ਮਹਾਨ ਸਤਪੁਰਖ ਹੋਏ ਹਨ, ਸਭਨਾਂ ਨੇ ਯਕ ਜ਼ਬਾਂ ਹੋ ਕੇ ਇਹ ਕਥਨ ਆਖਿਆ ਹੈ, ਸੰਸਾਰ ਨੂੰ ਸਮਝਾਇਆ ਹੈ ਕਿ ਪਰਮੇਸ਼ਰ ਵਾਹਿਗੁਰੂ ਦੀ ਹਸਤੀ ਦਾ ਔਰ ਉਹਦੇ ਹੁਕਮ ਦਾ ਅੰਤ ਪਾਰਾਵਾਰ ਬਿਲਕੁਲ ਨਹੀਂ ਪਾਇਆ ਜਾ ਸਕਦਾ, ਬਲਕਿ ਉਹਦੇ ਬਾਰੇ ਕੋਈ ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ। ਆਪ ਜਿਸ ਵੇਲੇ ਹਜ਼ੂਰ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਵਾਕ ਜਪਜੀ ਸਾਹਿਬ ਦੀ ਪਾਵਨ ਬਾਣੀ ਚੋਂ ਪੜ੍ਹਦੇ ਹੋ, ਹਜ਼ੂਰ ਉੱਥੇ ਇੱਕ ਸ਼ਬਦ ਵਰਤਦੇ ਹਨ, ਕੁਦਰਤ ਕਵਣ ਕਹਾਂ ਵਿਚਾਰ।
ਮੇਰੀ ਕੀ ਤਾਕਤ ਹੈ ਕਿ ਮੈਂ ਹੇ ਪਰਮੇਸ਼ਰ ਵਾਹਿਗੁਰੂ ਤੇਰੇ ਬਾਰੇ ਕੋਈ ਦਾਅਵੇ ਵਾਲਾ ਖਿਆਲ ਪ੍ਰਗਟ ਕਰ ਸਕਾਂ। ਭਾਵ ਮੈਂ ਕੁਝ ਆਖਾਂ ਤੇ ਫਿਰ ਆਖਾਂ ਵੀ ਮੈਂ ਇਹ ਜਿਹੜੀ ਗੱਲ ਕਹੀ ਹੈ, ਜਿੰਨਾ ਮੈਂ ਦਾਅਵਾ ਕੀਤਾ ਹੈ, ਇਸ ਤੋਂ ਅੱਗੇ ਕੋਈ ਨਹੀਂ। ਯਾਨੀ ਮੈਂ ਆਪਣੀ ਗੱਲ ਨੂੰ ਅਖੀਰ ਆਖਾਂ, ਤੇਰੇ ਬਾਰੇ ਜੋ ਮੈਂ ਵਡਿਆਈ ਕਰਦਾ, ਤੇਰੀ ਸਿਫਤ ਕਰਦਾ, ਤੇਰੇ ਬਾਰੇ ਕਥਨ ਕਰਦਾ, ਆਪਣੇ ਕਥਨ ਕੀਤੇ ਹੋਏ ਨੂੰ ਜੇ ਮੈਂ ਇਹ ਕਹਾਂ ਵੀ ਮੈਂ ਜੋ ਆਖਿਆ ਇਸ ਤੋਂ ਪਰੇ ਕੋਈ ਕੁਝ ਨਹੀਂ ਕਹਿ ਸਕਦਾ, ਇਸ ਤੋਂ ਅੱਗੇ ਕੋਈ ਸੱਚ ਨਹੀਂ, ਇਸ ਤੋਂ ਅੱਗੇ ਕੋਈ ਹੋਰ ਤੇਰੀ ਬੇਅੰਤਤਾਈ ਦਾ ਵਰਣਨ ਨਹੀਂ। ਜਿੰਨਾ ਮੈਂ ਕਥਿਆ ਉਹੀ ਸਭ ਕੁਝ ਹੈ, ਉਹੀ ਅਖੀਰ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਮੇਰੀ ਕੀ ਤਾਕਤ ਹੈ ਮੈਂ ਇੰਨੀ ਗੱਲ ਵੀ ਆਖਾਂ। ਇੱਥੋਂ ਤੱਕ ਵਾਰਿਆ ਨਾ ਜਾਵਾਂ ਏਕ ਵਾਰ, ਮੇਰੀ ਤਾਂ ਇੰਨੀ ਵੀ ਹਸਤੀ ਨਹੀਂ ਵੀ ਮੈਂ ਇੱਕ ਵਾਰ ਇੰਨਾ ਹੀ ਕਵਾਂ ਵੀ ਮੈਂ ਤਾਂ ਇੱਥੋਂ ਸਦਕੇ ਜਾਣਾ, ਮੈਂ ਕੌਣ ਹਾਂ, ਮੇਰੀ ਤੇ ਹਸਤੀ ਇੰਨੀ ਤੁੱਛ ਹੈ। ਤੇ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਸ਼ਬਦ ਹੋਰ ਵਰਤਿਆ, ਉਹ ਕਹਿੰਦੇ ਨੇ ਜਾਣੈ ਕੌਣ ਕੂਤ। ਕੂਤ ਸ਼ਬਦ ਦਾ ਅਰਥ ਹੁੰਦਾ ਹੈ ਅੰਦਾਜ਼ਾ। ਹੇ ਵਾਹਿਗੁਰੂ, ਤੇਰੀ ਬੇਅੰਤਤਾਈ ਦਾ ਤਾਂ ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ, ਕੁਝ ਦਾਅਵਾ ਕਰਕੇ ਕਹਿਣਾ ਤੇ ਬਹੁਤ ਦੂਰ ਦੀ ਖੇਡ ਹੈ। ਮਹਾਰਾਜ ਨੇ ਸ੍ਰੀ ਰਾਗ ਦੇ ਸ਼ਬਦ ਵਿੱਚ ਫਰਮਾਇਆ, ਕੋਟ ਕੋਟੀ ਮੇਰੀ ਆਰਜਾ ਪਵਨ ਪੀਅਣ ਅਪਿਆਉ। ਮਨੁੱਖ ਨੂੰ ਦਰਅਸਲ ਹਜ਼ੂਰ ਸਮਝਾ ਰਹੇ ਨੇ ਵੀ ਕਈ ਵਾਰ ਸਾਨੂੰ ਜਿੰਨਾ ਕੁ ਸੱਚ, ਜਿੰਨੀ ਕੁ ਸਮਝ ਸਾਨੂੰ ਕਿਸੇ ਚੀਜ਼ ਦੀ ਪੈਂਦੀ ਹੈ, ਅਸੀਂ ਉਸ ਗੱਲ ਦੇ ਉੱਤੇ ਬੜੇ ਦਾਅਵੇ ਵਾਲੇ ਸੁਭਾਅ ਵਾਲੇ ਹੋ ਜਾਂਦੇ ਹਾਂ ਕਿ ਜੋ ਮੈਨੂੰ ਪਤਾ ਹੈ ਸੰਸਾਰ 'ਚ, ਉਸ ਤੋਂ ਅੱਗੇ ਹੋਰ ਕਿਸੇ ਨੂੰ ਕੁਝ ਨਹੀਂ ਪਤਾ ਹੋ ਸਕਦਾ। ਖਾਸ ਤੌਰ ਤੇ ਪਰਮੇਸ਼ਰ ਦੀ ਹਸਤੀ, ਕੁਦਰਤ ਬਾਰੇ, ਇਹਨਾਂ ਗੋਹਜਰ ਰਹੱਸਾਂ ਬਾਰੇ ਜਦੋਂ ਕੋਈ ਗੱਲ ਚੱਲਦੀ ਹੈ ਤਾਂ ਮਨੁੱਖ ਜਿੰਨਾ ਕੁਝ ਉਹਦੀ ਸਮਝ ਦੇ ਪਿਆਲੇ ਵਿੱਚ ਪੈਂਦਾ ਉਹ ਸਮਝਦਾ ਵੀ ਇੰਨਾ ਕੁਝ ਹੀ ਸੰਸਾਰ 'ਚ ਹੈ ਜੋ ਮੈਨੂੰ ਪਤਾ ਲੱਗ ਗਿਆ, ਇਸ ਤੋਂ ਅੱਗੇ ਕੋਈ ਚੀਜ਼ ਨਹੀਂ। ਫਿਰ ਸਾਡਾ ਆਪਣਾ ਜਿਹੜਾ ਜਾਣਕਾਰੀ ਦਾ, ਸਮਝ ਦਾ ਜਿਹੜਾ ਸੋਰਸ ਹੈ, ਉਹ ਵੀ ਕਿਸ ਤਰ੍ਹਾਂ ਦਾ, ਇਹ ਵੀ ਡਿਪੈਂਡ ਕਰਦਾ ਹੈ। ਇਹ ਛੋਟੀ ਜਿਹੀ ਔਧ ਵਿੱਚ, ਉਮਰ ਵਿੱਚ ਅਸੀਂ ਆਪਣੀ ਦੌੜ ਭੱਜ ਵਿੱਚ ਜੇ ਕੁਝ ਮਾੜਾ ਮੋਟਾ ਜਾਣ ਲਿਆ, ਕੁਝ ਸਮਝ ਲਿਆ, ਕੁਝ ਸਮਝ ਦੇ ਪਿਆਲੇ 'ਚ ਕੋਈ ਕਣੀ ਪੈ ਗਈ ਹੈ, ਤਾਂ ਅਸੀਂ ਦਾਅਵੇ ਵਾਲੇ ਬਣ ਜਾਂਦੇ ਹਾਂ।
ਹਜ਼ੂਰ ਸਾਨੂੰ ਸਮਝਾਉਂਦਿਆਂ ਕਹਿੰਦੇ ਨੇ, ਕੋਟ ਕੋਟੀ ਮੇਰੀ ਆਰਜਾ ਪਵਨ ਪੀਅਣ ਅਪਿਆਓ, ਚੰਦ ਸੂਰਜ ਦੋਇ ਗੁਫੈ ਨਾ ਦੇਖਾਂ, ਸੁਪਨੈ ਸੌਣ ਨਾ ਥਾਉ, ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾਉ। ਇਸ ਦਾ ਅਰਥ ਹੈ, ਕੋਈ ਸਾਲਾਂ ਦਹਾਕਿਆਂ ਦੀ ਨਹੀਂ, ਮੇਰੀ ਉਮਰ ਜੇ ਕਰੋੜਾਂ ਸਾਲ ਹੋ ਜਾਏ, ਕਰੋੜਾਂ ਸਾਲ ਉਮਰ ਹੋਵੇ ਮੇਰੀ, ਲਾਈਫ ਹੋਵੇ ਮੇਰੀ, ਔਧ ਹੋਵੇ, ਤੇ ਹੁਣ ਜਿਹੜੇ ਕਰੋੜਾਂ ਸਾਲ ਦੀ ਉਮਰ ਹੈ ਬੰਦਾ, ਹੁਣ ਆਪਾਂ ਜਿੰਨੀ ਜਿੰਨੀ ਸਾਡੀ ਇੱਕ ਬੜੀ ਲਿਮਟਿਡ ਜਿਹੀ ਜ਼ਿੰਦਗੀ ਹੈ, ਆਪਣੇ ਖਾਣ ਪੀਣ ਪਹਿਨਣ ਰਹਿਣ ਸਹਿਣ ਦੀਆਂ ਚਿੰਤਾਵਾਂ 'ਚ ਵੀ ਘਿਰੇ ਰਹਿੰਦੇ ਹਾਂ, ਔਰ ਬਹੁਤਾ ਸਮਾਂ ਸਾਡਾ ਆਪਣੀਆਂ ਸਹੂਲਤਾਂ ਆਪਣੀਆਂ ਲੋੜਾਂ ਪੂਰੀਆਂ ਕਰਨ ਵਿੱਚ ਹੀ ਗੁਜ਼ਰ ਜਾਂਦਾ ਹੈ। ਪਾਤਸ਼ਾਹ ਕਹਿੰਦੇ ਨੇ ਜੇ ਕਰੋੜਾਂ ਸਾਲ ਦੀ ਉਮਰ ਹੋਵੇ ਤੇ ਉਸ ਕਰੋੜਾਂ ਸਾਲ ਦੀ ਉਮਰ ਦੇ ਵਿੱਚ ਮੈਨੂੰ ਖਾਣ ਪਹਿਨਣ ਪੀਣ ਆਦਿਕ ਦੀ ਕੋਈ ਚਿੰਤਾ ਨਾ ਰਹੇ, ਬਲਕਿ ਪ੍ਰਸ਼ਾਦਾ ਪਾਣੀ ਇਹ ਸਾਰੀਆਂ ਚੀਜ਼ਾਂ ਮੇਰੀ ਲੋੜ ਹੀ ਨਾ ਹੋਣ। ਪਵਨ ਪੀਣ ਅਪਿਆਓ, ਹਵਾ ਹੀ ਮੇਰੀ ਖੁਰਾਕ ਹੋਵੇ, ਮੈਨੂੰ ਰੋਟੀ ਦੀ ਲੋੜ ਹੀ ਨਾ ਹੋਵੇ, ਨਾ ਭੁੱਖ ਲੱਗੇ ਤੇ ਨਾ ਮੈਨੂੰ ਆਪਣੀ ਭੁੱਖ ਮਿਟਾਉਣ ਵਾਸਤੇ ਰੋਜ਼ੀ ਰੋਟੀ ਕਮਾਉਣ ਦਾ ਆਹਰ ਕਰਨਾ ਪਵੇ ਤੇ ਮੇਰਾ ਸਮਾਂ ਉੱਧਰ ਖਰਚ ਹੋਵੇ। ਕਰੋੜਾਂ ਸਾਲ ਦੀ ਉਮਰ ਤੇ ਕੇਵਲ ਸਾਹ ਉੱਤੇ ਮੈਂ ਜਿਉਂਦਾ ਰਵਾਂ। ਫਿਰ ਇੱਥੋਂ ਤੱਕ ਹਜ਼ੂਰ ਨੇ ਕਿਹਾ ਵੀ ਫਿਰ ਸਰੀਰ ਨੂੰ ਨੀਂਦ ਦੀ ਲੋੜ ਵੀ ਪਏਗੀ। 24 ਘੰਟਿਆਂ 'ਚ ਕਿੰਨੇ ਘੰਟੇ ਮਨੁੱਖ ਆਰਾਮ ਕਰਦਿਆਂ ਨੀਂਦ ਲੈਂਦਿਆਂ ਬਿਤਾ ਦਿੰਦਾ ਹੈ ਸਰੀਰ ਨੂੰ ਸੁੱਖ ਦੇਣ ਲਈ, ਸਰੀਰ ਦੀ ਲੋੜ ਹੈ। ਉੱਥੇ ਵੀ ਮਹਾਰਾਜ ਨੇ ਕਿਹਾ ਚੰਦ ਸੂਰਜ ਦੋਏ ਗੁਫਾ ਨਾ ਦੇਖਾਂ, ਮੈਂ ਇੱਕ ਐਸੀ ਗੁਫਾ 'ਚ ਬੈਠਾ ਹੋਵਾਂ ਜਿੱਥੇ ਕੋਈ ਮੈਨੂੰ ਡਿਸਟਰਬ ਨਾ ਕਰੇ, ਅਸ਼ਾਂਤ ਨਾ ਕਰੇ, ਮੇਰਾ ਧਿਆਨ ਨਾ ਆਪਣੇ ਵੱਲ ਖਿੱਚੇ, ਕੋਈ ਸ਼ੋਰ ਨਹੀਂ, ਕੋਈ ਸ਼ਰਾਬਾ ਨਹੀਂ, ਕੋਈ ਆਵਾਜ਼ ਕੰਨਾਂ 'ਚ ਨਹੀਂ ਪੈਂਦੀ, ਕੋਈ ਕਿਸੇ ਗੱਲ ਨਾਲ ਤਾਲੁਕ ਨਹੀਂ, ਕਿਸੇ ਚੀਜ਼ ਨਾਲ ਕੋਈ ਸੰਬੰਧ ਨਹੀਂ। ਇੱਕ ਗੁਫਾ 'ਚ ਬੈਠਾ, ਕਰੋੜਾਂ ਸਾਲ ਦੀ ਉਮਰ, ਹਵਾ ਦੇ ਆਸਰੇ, ਸਾਹਾਂ ਦੇ ਆਸਰੇ ਜੀਵਾਂ, ਮੈਨੂੰ ਇਹ ਨਾ ਪਤਾ ਲੱਗੇ ਵੀ ਦਿਨ ਕਦੋਂ ਚੜ੍ਹਿਆ ਤੇ ਰਾਤ ਕਦੋਂ ਪਈ ਹੈ, ਨੀਂਦ ਹੀ ਨਾ ਆਵੇ, ਲਗਾਤਾਰ ਸੁਚੇਤ ਹੋ ਕੇ ਮੈਂ ਪਰਮੇਸ਼ਰ ਵਾਹਿਗੁਰੂ ਬਾਰੇ ਉਹਦਾ ਅੰਤ ਲੱਭਣ ਲਈ, ਉਹਦਾ ਕੋਈ ਸਿਰਾ ਲੱਭਣ ਵਾਸਤੇ ਮੈਂ ਲਗਾਤਾਰ ਅਭਿਆਸ ਕਰ ਰਿਹਾ ਹੋਵਾਂ ਕੋਈ ਨਾ ਕੋਈ, ਫਿਰ ਵੀ ਮਸਲਾ ਹੱਲ ਹੋਏਗਾ। ਮਹਾਰਾਜ ਕਹਿੰਦੇ ਨੇ ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾਉ। ਇੰਨੀ ਸਮਰੱਥਾ ਵੀ ਮੇਰੇ 'ਚ ਆ ਜਾਏ ਨਾ, ਮੈਂ ਹੇ ਮੇਰੇ ਮਾਲਕ ਵਾਹਿਗੁਰੂ ਤਾਂ ਵੀ ਤੇਰਾ ਅੰਤ ਨਹੀਂ ਲੱਭ ਸਕਦਾ। ਤੈਨੂੰ ਮੁਕੰਮਲ ਰੂਪ ਵਿੱਚ ਬਿਆਨ ਕਰਨ, ਤੈਨੂੰ ਆਖਣ ਵਿੱਚ ਫਿਰ ਵੀ ਮੇਰੀ ਪਾਇਆ ਬੜੀ ਛੋਟੀ ਤੇ ਤੁੱਛ ਹੋਏਗੀ।
ਇਥੋਂ ਤੱਕ ਮਹਾਰਾਜ ਨੇ ਬਾਣੀ ਵਿੱਚ ਕਿਹਾ, ਕਹਿੰਦੇ ਜੇ ਹਉ ਜਾਣਾ, ਚਲੋ ਮੰਨ ਲਓ ਵੀ ਮੈਂ ਕੁਝ ਜਾਣ ਵੀ ਲਵਾਂ, ਪਰ ਉਹਨੂੰ ਮੈਂ ਬਿਆਨ ਕਿਵੇਂ ਕਰਾਂਗਾ? ਜੇ ਹਉ ਜਾਣਾ ਆਖਾਂ ਨਹੀਂ, ਮੈਂ ਉਹਨੂੰ ਆਖ ਨਹੀਂ ਸਕਾਂਗਾ, ਉਹਨੂੰ ਐਕਸਪਲੇਨ ਨਹੀਂ ਕਰ ਸਕਦਾ। ਬੰਦੇ ਨੇ ਕਈ ਵਾਰ ਐਸਾ ਹੁੰਦਾ ਵੀ ਤੁਹਾਡੇ ਅੰਦਰ ਖਿਆਲ ਬੜਾ ਡੂੰਘਾ ਤੁਹਾਡੇ ਅੰਦਰ ਪੈਦਾ ਹੋ ਜਾਂਦਾ, ਤੁਸੀਂ ਕੁਝ ਸਮਝ ਜਾਂਦੇ ਹੋ ਪਰ ਤੁਹਾਨੂੰ ਉਹ ਕਹਿਣਾ ਨਹੀਂ ਆਉਂਦਾ। ਤੁਹਾਨੂੰ ਲੱਗਦਾ ਮੇਰੇ ਕੋਲ ਸ਼ਬਦ ਹੀ ਕੋਈ ਨਹੀਂ, ਮੈਂ ਕਿਵੇਂ ਦੱਸਾਂ। ਕਈ ਵਾਰ ਇਸ ਤਰ੍ਹਾਂ ਹੁੰਦਾ ਨਾ, ਬੰਦੇ ਨੂੰ ਕੋਈ ਦਰਦ ਹੈ, ਉਹਦੇ ਚਿਹਰੇ ਦੇ ਹਾਵ ਭਾਵ ਦੱਸ ਰਹੇ ਹੁੰਦੇ ਨੇ ਵੀ ਕਿਸੇ ਡੂੰਘੀ ਪੀੜਾ ਵਿੱਚ, ਪਰ ਉਹਦੇ ਕੋਲ ਸ਼ਬਦ ਨਹੀਂ ਹੁੰਦੇ ਵੀ ਉਹ ਬਿਆਨ ਕਰਦਾ। ਬੇਹਿਸਾਬ ਮਨੁੱਖ ਦੇ ਅੰਦਰ ਕੋਈ ਉਦਾਸੀ ਹੈ, ਕੋਈ ਮਾਯੂਸੀ ਹੈ, ਕੋਈ ਖੁਸ਼ੀ ਦਾ ਭਾਵ ਹੈ, ਕੋਈ ਹੈਰਾਨੀ ਦਾ ਭਾਵ ਹੈ, ਪਰ ਮਨੁੱਖ ਕਈ ਵਾਰ ਉਹਨੂੰ ਮਹਿਸੂਸ ਤੇ ਕਰ ਰਿਹਾ ਹੁੰਦਾ ਵੀ ਆਹ ਗੱਲ ਹੈ, ਪਰ ਉਹ ਦੱਸ ਨਹੀਂ ਪਾਉਂਦਾ ਵੀ ਮੈਂ ਇਹਨੂੰ ਸ਼ਬਦਾਂ 'ਚ ਕਿਵੇਂ ਦੱਸਾਂ। ਸ਼ਬਦਾਂ ਦੀ ਇੱਕ ਲਿਮਟ ਹੈ। ਪਹਿਲਾਂ ਤਾਂ ਸਾਰਾ ਕੁਝ ਜਾਣਿਆ ਨਹੀਂ ਜਾਂਦਾ, ਜਿੰਨਾ ਕੁ ਬੰਦਾ ਜਾਣ ਲੈਂਦਾ ਉਹਨੂੰ ਉਹ ਬਿਆਨ ਨਹੀਂ ਕਰ ਪਾਉਂਦਾ, ਉਹਦੇ ਕੋਲ ਸ਼ਬਦ ਨਹੀਂ ਔੜਦੇ, ਤੇ ਸ਼ਬਦ ਹੁੰਦੇ ਵੀ ਨਹੀਂ ਕਈ ਚੀਜ਼ਾਂ ਬਾਰੇ। ਸ਼ਬਦ ਕੇਵਲ ਤੇ ਕੇਵਲ ਇੱਕ ਸਾਂਝ ਪਾਉਣ ਦਾ ਜ਼ਰੀਆ ਹੈ। ਬੋਲੀ, ਭਾਸ਼ਾ, ਅੱਖਰ, ਵਾਕ, ਸਾਰਾ ਕੁਝ ਅੱਖਰਾਂ ਵਿੱਚ ਬਿਆਨ ਨਹੀਂ ਹੁੰਦਾ, ਬਹੁਤ ਕੁਝ ਹੈ ਜੋ ਛੁੱਟ ਜਾਂਦਾ ਹੈ। ਬਾਣੀ ਦੇ ਵਾਕ ਪੜ੍ਹੋ, ਮਹਾਰਾਜ ਉੱਥੇ ਕਹਿੰਦੇ ਨੇ, ਜਿਹਨੇ ਚਾਖੀ ਸੋਈ ਜਾਣੈ, ਗੂੰਗੇ ਕੀ ਮਠਿਆਈ। ਇਹ ਬਚਨ ਮਹਾਰਾਜ ਨੇ, ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਐ, ਐਸਾ ਵੀ ਲਿਖਿਆ ਵੀ ਕੁਝ ਇਸ ਸੱਚ ਨੂੰ ਜਾਣਨਾ ਤੇ ਹੰਢਾਉਣਾ ਤੇ ਮੰਨਣਾ ਇਸ ਤਰ੍ਹਾਂ ਦਾ ਹੈ ਜਿਵੇਂ ਕੋਈ ਗੂੰਗਾ ਆਦਮੀ ਗੁੜ ਖਾ ਲਏ, ਮਿੱਠਾ ਖਾ ਲਏ, ਤੇ ਉਹਨੂੰ ਜਦੋਂ ਖਾਵੇ ਤੇ ਦੂਜਾ ਬੰਦਾ ਉਹਨੂੰ ਪੁੱਛੇ ਵੀ ਤੈਨੂੰ ਕਿਵੇਂ ਦਾ ਸਵਾਦ ਆਇਆ, ਹੁਣ ਉਹ ਵਿਚਾਰਾ ਬੋਲ ਹੀ ਨਹੀਂ ਸਕਦਾ ਤੇ ਦੱਸੇ ਕਿਵੇਂ। ਟੇਸਟ ਤਾਂ ਉਹਨੂੰ ਆਇਆ ਹੈ, ਸਵਾਦ ਤਾਂ ਉਹਨੂੰ ਆਇਆ, ਪਰ ਉਹ ਬਿਆਨ ਕਰਨ ਵਾਲੀ ਤਾਕਤ ਉਹਦੇ ਕੋਲ ਨਹੀਂ, ਬੋਲ ਕੇ ਦੱਸ ਨਹੀਂ ਸਕਦਾ। ਸੱਚ ਦੇ ਡੂੰਘੇ ਤਲ ਤੱਕ ਪਹੁੰਚ ਜਾਣ ਵਾਲੇ ਮਨੁੱਖ ਦੀ ਦਸ਼ਾ ਵੀ ਗੁੰਗੇ ਵਰਗੀ ਹੋ ਜਾਂਦੀ ਹੈ ਵੀ ਉਹ ਸਵਾਦ ਮਾਣ ਤੇ ਲੈਂਦਾ ਪਰ ਉਹਨੂੰ ਐਕਸਪਲੇਨ ਨਹੀਂ ਕਰ ਸਕਦਾ, ਬਿਆਨ ਨਹੀਂ ਕਰ ਸਕਦਾ। ਉਹਦੇ ਕੋਲ ਉਹਨੂੰ ਲੱਗਦਾ ਅੱਖਰਾਂ 'ਚ ਇੰਨੀ ਸਮਰੱਥਾ ਨਹੀਂ ਹੈ ਵੀ ਇਹ ਸਾਰਾ ਕੁਝ ਬਿਆਨ ਕਰ ਸਕੇ। ਹਜ਼ੂਰ ਕਹਿੰਦੇ ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਨਾ ਉਹਨੂੰ ਮੈਂ ਕਹਿ ਸਕਦਾ, ਨਾ ਉਹਨੂੰ ਐਕਸਪਲੇਨ ਕਰਕੇ ਦੱਸ ਸਕਦਾ। ਸੋ ਬੇਅੰਤ ਹੈ, ਉਹਦੀ ਬੇਅੰਤਤਾਈ ਨੂੰ ਮਾਣਿਆ ਜਾਂਦਾ ਹੈ, ਹੰਢਾਇਆ ਜਾਂਦਾ ਹੈ, ਉਸ ਨੂੰ ਇੰਜੋਏ ਕੀਤਾ ਜਾਂਦਾ ਹੈ, ਉਸ ਬਾਰੇ ਦਾਅਵੇ ਨਹੀਂ ਮੰਨੇ ਜਾਂਦੇ।
ਤੋ ਕਬੀਰ ਜੀ ਮਹਾਰਾਜ ਇਸ ਮੁਬਾਰਕ ਸ਼ਬਦ ਵਿੱਚ ਫਰਮਾਉਂਦੇ ਨੇ, ਰਾਜਾ ਸ਼ਰਮ ਮਿਤ ਨਹੀਂ ਜਾਨੀ ਤੇਰੀ। ਰਾਜਾ ਦਾ ਮਤਲਬ ਹੈ ਜਿਹਦਾ ਰਾਜ ਹੈ, ਜਿਹਦੀ ਰਾਜ ਆਪਾਂ ਕਹਿੰਦੇ ਜਿਹਦੀ ਹਕੂਮਤ ਚੱਲਦੀ, ਜਿਹਦਾ ਹੁਕਮ ਚੁਫੇਰੇ ਚੱਲਦਾ। ਹੇ ਪਰਮੇਸ਼ਰ, ਤੂੰ ਸਭ ਤੋਂ ਵੱਡਾ ਹੈ। ਸ਼ਰਮ ਦਾ ਮਤਲਬ ਹੈ ਆਸ਼ਰਮ, ਸਭ ਤੋਂ ਉੱਚੇ ਮਹੱਲ ਵਾਲਾ, ਸਭ ਤੋਂ ਉੱਚੇ ਰੁਤਬੇ ਵਾਲਾ। ਹੇ ਮੇਰੇ ਪਰਮੇਸ਼ਰ ਵਾਹਿਗੁਰੂ, ਤੂੰ ਸਭ ਤੋਂ ਵੱਡਾ ਹੈ ਤੇ ਉੱਚੇ ਰੁਤਬੇ ਵਾਲਾ ਹੈ। ਮਿਤ ਨਹੀਂ ਜਾਨੀ ਤੇਰੀ, ਪਰ ਤੇਰਾ ਕੋਈ ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ। ਤੇਰੀ ਬੇਅੰਤਤਾਈ ਏਡੀ ਵੱਡੀ ਏ, ਨਾ ਕੋਈ ਉਹਨੂੰ ਮਾਪਿਆ ਜਾਏ, ਨਾ ਤੋਲਿਆ ਜਾਏ, ਨਾ ਕਥਿਆ ਜਾਏ, ਨਾ ਆਖਿਆ ਜਾਏ। ਤੂੰ ਬੇਅੰਤ ਹੈ ਔਰ ਪਰੇ ਤੋਂ ਪਰੇ ਹੈ, ਵੱਡੇ ਤੋਂ ਵੱਡਾ ਹੈ, ਸ਼੍ਰੋਮਣੀ ਹੈ। ਇਸੇ ਕਰਕੇ ਮੈਂ ਦਾਅਵੇ ਬੰਨਣ ਦੀ ਥਾਂ ਤੇ ਇਹਨਾਂ ਗੱਲਾਂ 'ਚ ਉਲਝਣ ਦੀ ਥਾਂ ਆਪਣੇ ਜੀਵਨ ਨੂੰ ਸਵਾਰਨ ਦਾ ਮਾਰਗ ਇਹ ਖੋਜਿਆ, ਤੇਰੇ ਸੰਤਨ ਕੀ ਹਉ ਚੇਰੀ। ਚੇਰੀ ਦਾ ਮਤਲਬ ਹੁੰਦਾ ਹੈ ਦਾਸੀ, ਸੇਵਕ। ਮੈਂ ਤੇਰੇ ਸਤ ਸੰਗੀਆਂ ਦੀ ਦਾਸੀ ਹਾਂ। ਭਾਵ ਮੈਂ ਦਾਸ ਭਾਵ ਦੇ ਨਾਲ, ਇੱਕ ਭਾਵ ਦੀ ਗੱਲ ਮਹਾਰਾਜ ਨੇ ਬਾਣੀ 'ਚ ਕੀਤੀ ਹੈ ਵੀ ਭਾਵ ਇਹੋ ਜਿਹਾ ਮਨ 'ਚ ਰੱਖਣਾ ਵੀ ਮੈਂ ਸੇਵਕ ਹਾਂ, ਮੈਂ ਨੌਕਰ ਹਾਂ, ਮੈਂ ਦਾਸ ਹਾਂ, ਮੈਂ ਸੇਵਾ ਕਮਾਉਣ ਆਇਆ ਹਾਂ। ਹੇ ਮੇਰੇ ਪਰਮੇਸ਼ਰ ਵਾਹਿਗੁਰੂ, ਮੈਂ ਤੇਰੇ ਸਤ ਸੰਗੀਆਂ ਦਾ ਸੇਵਾਦਾਰ ਹਾਂ, ਤੇਰੇ ਸਤ ਸੰਗੀਆਂ ਦਾ ਦਾਸ ਹਾਂ। ਮੈਂ ਆਪਣੇ ਅੰਦਰ ਗੂੜ੍ਹ ਨਿਮਰਤਾ ਰੱਖ ਕੇ, ਸਮਰਪਣ ਭਾਵ ਰੱਖ ਕੇ ਤੇਰੇ ਸਤ ਸੰਗੀਆਂ ਦਾ ਆਦਰ ਕਰਦਿਆਂ ਤੇਰੀ ਸਿਫਤ ਸਲਾਹ ਨਾਲ ਜੁੜਦਾ। ਮੈਨੂੰ ਤਾਂ ਤੇਰੀ ਸਿਫਤ ਵਿੱਚੋਂ ਰਸ ਆਉਂਦਾ, ਦਾਅਵੇ ਬੰਨਣ 'ਚ ਮੈਨੂੰ ਕੋਈ ਦਾਅਵਾ ਤੇ ਹੰਕਾਰ ਦਾ ਪ੍ਰਤੀਕ ਹੈ। ਤੋ ਸਾਹਿਬ ਸਤਿਗੁਰੂ ਜੀ ਕਹਿੰਦੇ ਨੇ, ਕਿਉਂਕਿ ਤੇਰੀ ਬੇਅੰਤਤਾਈ ਏਡੀ ਵੱਡੀ ਹੈ, ਤੇਰੀ ਹਸਤੀ ਏਡੀ ਉੱਚੀ ਹੈ, ਤੇਰੀ ਕੁਦਰਤ ਵਿੱਚ ਜਿਹੜੀ ਚੀਜ਼ ਬਾਰੇ ਮੈਂ ਦਾਅਵਾ ਕਰਾਂ ਉਹਦਾ ਰੂਪ ਹੀ ਬਦਲ ਜਾਂਦਾ ਹੈ, ਉਹਦੀ ਹਸਤੀ ਬਦਲ ਜਾਂਦੀ ਹੈ। ਫਰਮਾਉਂਦੇ ਨੇ, ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹਸੈ। ਕੋਈ ਰੋਂਦਾ ਜਾਂਦਾ ਹੈ ਤੇ ਕੁਝ ਵਕਤ ਬਾਅਦ ਉਹਦੀ ਸਿਚੁਏਸ਼ਨ ਬਦਲ ਜਾਂਦੀ ਏ, ਹਾਲਾਤ ਬਦਲ ਜਾਂਦੇ ਨੇ, ਮਨ ਦੀ ਅਵਸਥਾ ਬਦਲ ਜਾਂਦੀ ਏ। ਉਹ ਘੜੀ ਰੋਣ ਵਾਲਾ ਬੰਦਾ ਪਲ ਬਾਅਦ ਜਦੋਂ ਵਾਪਸ ਮੁੜਦਾ ਤੇ ਉਹ ਹੱਸ ਰਿਹਾ ਹੁੰਦਾ, ਤੇ ਜਿਹੜਾ ਮਨੁੱਖ ਹੱਸਦਾ ਆ ਰਿਹਾ ਉਹ ਰੋਂਦਾ ਤੁਰਿਆ ਜਾਂਦਾ। ਯਾਨੀ ਕਿਸੇ ਦਾ ਹਾਸਾ ਰੋਣ ਵਿੱਚ ਬਦਲ ਜਾਂਦਾ ਤੇ ਕਿਸੇ ਦਾ ਰੋਣ ਹਾਸੇ 'ਚ ਬਦਲ ਜਾਂਦਾ। ਕਿਸੇ ਦੇ ਪੱਲੇ ਪਲ ਭਰ ਵਿੱਚ ਸੁੱਖ ਹੁੰਦਾ ਹੈ ਤੇ ਉਹ ਥੋੜ੍ਹੇ ਸਮੇਂ ਬਾਅਦ ਦੁਖੀ ਹੋ ਜਾਂਦਾ ਹੈ। ਕਿਸੇ ਦੇ ਪੱਲੇ ਖੁਸ਼ੀ ਹੁੰਦੀ ਹੈ ਤੇ ਉਹ ਥੋੜ੍ਹੇ ਸਮੇਂ ਬਾਅਦ ਦੁੱਖਾਂ 'ਚ ਕਨਵਰਟਡ ਹੋ ਜਾਂਦੀ ਹੈ, ਦੁੱਖਾਂ 'ਚ ਤਬਦੀਲ ਹੋ ਜਾਂਦੀ ਹੈ। ਨਾ ਸਿਚੁਏਸ਼ਨ ਇੱਕੋ ਜਿਹੀ ਰਹੀ, ਨਾ ਹਾਲਾਤ ਇੱਕੋ ਜਿਹੇ ਰਹੇ, ਨਾ ਉਹਨਾਂ ਹਾਲਾਤਾਂ 'ਚ ਜੀਣ ਵਾਲਾ ਮਨੁੱਖ ਉਵੇਂ ਦਾ ਰਿਹਾ।
ਕਿਸੇ ਕੋਲ 36 ਪ੍ਰਕਾਰ ਦੇ ਪਕਵਾਨ ਉਹਦੇ ਸਾਹਮਣੇ ਪਏ ਨੇ ਤੇ ਕਦੀ ਉਹ ਰੋਟੀ ਦੀ ਇੱਕ ਬੁਰਕੀ ਨੂੰ, ਇੱਕ ਨਿਵਾਲੇ ਨੂੰ ਤਰਸ ਰਿਹਾ ਹੁੰਦਾ ਹੈ, ਤੇ ਜਿਹੜਾ ਬੰਦਾ ਅੱਜ ਤਰਸ ਰਿਹਾ, ਕਈ ਵਾਰ ਉਹਦੇ ਸਾਹਮਣੇ ਪਦਾਰਥਾਂ ਦੇ ਢੇਰ ਲੱਗ ਜਾਂਦੇ ਨੇ। ਕੋਈ ਦਾਅਵਾ ਨਹੀਂ ਵੀ ਹੱਸਣ ਵਾਲਾ ਸਦਾ ਹੱਸਦਾ ਹੀ, ਜਿਹਦੇ ਕੋਲ ਸਹੂਲਤ ਹੈ ਉਹ ਸਹੂਲਤ ਹੀ ਰਹੇਗੀ, ਜਿਹਦੇ ਕੋਲ ਤਕਲੀਫ ਹੈ ਥੋੜ੍ਹਾ ਥੋੜ੍ਹੀ ਰਹੇਗੀ। ਪਤਾ ਨਹੀਂ ਕਿਹੋ ਜਿਹਾ ਉਲਟ ਫੇਰ ਹੋ ਜਾਏ ਤੇ ਕਿਹਦੇ ਹਿੱਸੇ ਵਿੱਚ ਕੀ ਆ ਜਾਏ ਤੇ ਕਿਹਦੀ ਅਵਸਥਾ ਕਿਹੋ ਜਿਹੀ ਬਣ ਜਾਏ ਤੇ ਕਿਹਦੀ ਸਿਚੁਏਸ਼ਨ ਕਿਹੋ ਜਿਹੀ ਹੋ ਜਾਏ। ਇਸ ਵਾਸਤੇ ਹਜ਼ੂਰ ਫਰਮਾ ਰਹੇ ਨੇ, ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹਸੈ, ਬਸਤੋ ਹੋਏ ਹੋਏ ਸੋ ਉਜਰ, ਉਜਰ ਹੋਏ ਸੋ ਬਸੈ। ਜਿਹੜੀਆਂ ਬਸਤੀਆਂ ਨੇ ਜਿੱਥੇ ਲੋਕ ਵਸੇਬਾ ਕਰਦੇ ਨੇ, ਘੁੱਗ ਵਸਦਾ ਥਾਂ ਜਿਹੜਾ, ਘੁੱਗ ਵਸਦੀ ਨਗਰੀ ਸ਼ਹਿਰ, ਪਤਾ ਨਹੀਂ ਕੀ ਆਫਤ ਆਏ ਤੇ ਉਜੜ ਜਾਏ। ਜਦੋਂ ਪੁਰਾਣੀਆਂ ਸੱਭਿਅਤਾਵਾਂ ਦੀ ਖੋਜ ਹੁੰਦੀ ਹੈ, ਕਈ ਥਾਵਾਂ ਦੇ ਉੱਤੇ ਲੋਕਾਂ ਨੂੰ ਜ਼ਮੀਨ ਦੇ ਵਿੱਚੋਂ ਖੰਡਰ ਲੱਭੇ, ਇੰਨੇ ਇੰਨੇ ਡੂੰਘੇ। ਕਿਸੇ ਨੇ ਆਖਿਆ ਇੱਥੇ ਇੱਕ ਸ਼ਹਿਰ ਵਸਦਾ ਸੀ, ਆਹ ਵੇਖੋ ਉਹਨਾਂ ਦੇ ਭਾਂਡੇ ਉਹ ਇਹੋ ਜਿਹੇ ਵਰਤਦੇ ਸਨ, ਆਹ ਵੇਖੋ ਉਹਨਾਂ ਦੇ ਮਹਿਲਾਂ ਦੀਆਂ ਇੱਟਾਂ ਨਿਕਲੀਆਂ, ਉਹ ਇਸ ਤਰ੍ਹਾਂ ਵਰਤਦੇ ਸਨ, ਇਸ ਤਰ੍ਹਾਂ ਜੀਂਦੇ ਸਨ, ਆਹ ਚੀਜ਼ਾਂ, ਆਹ ਗਹਿਣੇ ਪਹਿਨਦੇ ਸਨ। ਅਸੀਂ ਮਿੱਟੀ ਚੋਂ ਖੋਜ ਖੋਜ ਕੇ ਅੰਦਾਜ਼ੇ ਲਾ ਲਾ ਕੇ, ਖੋਜੀ ਲੋਕਾਂ ਨੇ ਅੰਦਾਜ਼ੇ ਲਾ ਲਾ ਕੇ ਦੱਸਿਆ। ਫਿਰ ਉਹਦੇ ਉੱਤੇ ਜਿਰ੍ਹਾ ਹੋਈ, ਬੜੀ ਲੰਮੀ ਡਿਬੇਟ ਚੱਲਦੀ ਏ ਵੀ ਇੰਨੇ ਹਜ਼ਾਰ ਸਾਲ ਪਹਿਲਾਂ ਇੰਨੀ ਪੁਰਾਣੀ ਇਹ ਚੀਜ਼ ਹੈ। ਫਿਰ ਉਹ ਤੋਂ ਵਿਦਵਾਨ ਅੰਦਾਜ਼ਾ ਲਾਉਂਦੇ ਨੇ ਖੋਜੀ ਵੀ ਕੋਈ ਸ਼ਹਿਰ ਹੋਏਗਾ, ਕੋਈ ਇੱਥੇ ਵੀ ਕੋਈ ਕਲਚਰ ਹੋਏਗਾ, ਇਹ ਲੋਕ ਇਸ ਤਰ੍ਹਾਂ ਜੀਂਦੇ ਹੋਣਗੇ, ਇਹਦੀ ਪੂਜਾ ਕਰਦੇ ਹੋਣਗੇ, ਇਹਨਾਂ ਭਾਂਡਿਆਂ 'ਚ ਖਾਂਦੇ ਹੋਣਗੇ। ਕੋਈ ਕੰਕਾਲ ਲੱਭ ਜਾਏ, ਪਿੰਜਰ ਲੱਭ ਜਾਏ ਤੇ ਉਹਦਾ ਫਿਰ ਖੋਜ ਸ਼ੁਰੂ ਹੋ ਜਾਂਦੀ ਹੈ ਵੀ ਇੰਨੇ ਹਜ਼ਾਰ ਸਾਲ ਪੁਰਾਣੀ ਹੈ, ਕੋਈ ਜੀਵ ਇਸ ਧਰਤੀ 'ਤੇ ਰਿਹਾ ਹੋਏਗਾ। ਕਿਸੇ ਨੇ ਕਿਹਾ ਪੂਰੇ ਦਾ ਪੂਰਾ ਸ਼ਹਿਰ ਹੀ ਦਫਨ ਹੋ ਗਿਆ ਲੱਗਦਾ, ਪੂਰੇ ਮਹੱਲ ਹੀ ਦਫਨ ਹੋ ਗਏ ਲੱਗਦੇ ਨੇ, ਲੋਕ ਉੱਜੜ ਗਏ ਹੋਣਗੇ, ਕੋਈ ਆਫਤ ਆ ਗਈ ਹੋਏਗੀ। ਅੰਦਾਜ਼ੇ ਜਿੰਨੇ ਲਾਏ ਜਾ ਸਕਦੇ ਨੇ ਬੰਦਾ ਖੋਜ ਦੀ ਦ੍ਰਿਸ਼ਟੀ ਤੋਂ ਲਾਉਣ ਦਾ ਯਤਨ ਕਰਦਾ। ਇਹਦਾ ਮਤਲਬ ਹੈ ਘੁੱਗ ਵਸਦੇ ਸ਼ਹਿਰ, ਨਗਰੀਆਂ, ਥਾਵਾਂ, ਸੱਭਿਅਤਾਵਾਂ, ਕੋਈ ਉਲਟ ਫੇਰ ਹੋਇਆ ਤੇ ਉਹ ਤਬਾਹ ਹੋ ਗਈਆਂ, ਖਤਮ ਹੋ ਗਈਆਂ। ਤੇ ਜਿਨ੍ਹਾਂ ਥਾਵਾਂ ਤੇ ਕੱਖ ਵੀ ਨਹੀਂ ਸੀ ਉਹਨਾਂ ਸਮੇਂ ਜੰਗਲ ਹੋਣਗੇ, ਟਿੱਬੇ ਹੋਣਗੇ, ਉੱਥੇ ਹੌਲੀ ਹੌਲੀ ਵਸੋਂ ਆ ਗਈ, ਲੋਕ ਵਸ ਗਏ। ਭਾਵੇਂ ਇਸ ਉਲਟ ਫੇਰ ਨੂੰ, ਇਸ ਰੱਦੋ ਬਦਲ ਨੂੰ, ਇਸ ਫੇਰ ਬਦਲ ਨੂੰ ਬੜਾ ਲੰਮਾ ਸਦੀਆਂ ਲੱਗ ਗਈਆਂ ਹੋਣਗੀਆਂ, ਪਰ ਕੁਦਰਤ ਦੇ ਸਾਹਮਣੇ ਇਹ ਚੀਜ਼ਾਂ ਕਿਤੇ ਕਿੰਨੀਆਂ ਕੁ ਵੱਡੀਆਂ ਨੇ।
ਵਸਦੀਆਂ ਥਾਵਾਂ ਉੱਜੜ ਗਈਆਂ ਤੇ ਉਜੜੀਆਂ ਹੋਈਆਂ ਥਾਵਾਂ ਵਸ ਗਈਆਂ। ਫਿਰ ਫਰਮਾਉਂਦੇ ਨੇ, ਜਲ ਤੇ ਥਲ ਕਰ ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੇ। ਕਹਿੰਦੇ ਨੇ ਜਿੱਥੇ ਕਿਸੇ ਵੇਲੇ ਪਾਣੀ ਵਹਿੰਦਾ ਸੀ, ਦਰਿਆ ਵਗਦੇ ਸਨ, ਉਹ ਥਾਵਾਂ ਬਿਲਕੁਲ ਸੁੱਕੀਆਂ ਥਲ ਹੋ ਗਈਆਂ, ਬਰੇਤੀਆਂ ਪੈ ਗਈਆਂ। ਪੁਰਾਣੇ ਬਜ਼ੁਰਗ ਜਦੋਂ ਜਿਹੜੇ ਦਰਿਆਵਾਂ ਦੇ ਨੇੜੇ ਤੇੜੇ ਪਿੰਡਾਂ ਦੇ ਰਹਿਣ ਵਾਲੇ, ਉਹ ਕਹਿੰਦੇ ਦਰਿਆ ਪਹਿਲਾਂ ਇੱਥੇ ਕੁ ਵਗਦਾ ਹੁੰਦਾ ਸੀ ਜਦੋਂ ਅਸੀਂ ਛੋਟੇ ਹੁੰਦੇ ਸਾਂ, ਫਿਰ ਹੌਲੀ ਹੌਲੀ ਦਰਿਆ ਨੇ ਆਪਣਾ ਰਸਤਾ ਵਹਿਣ ਬਦਲ ਲਿਆ। ਜਿਨ੍ਹਾਂ ਥਾਵਾਂ 'ਤੇ ਦਰਿਆ ਪਾਣੀ ਪਾਣੀ ਹੁੰਦਾ ਸੀ, ਉਹਨਾਂ ਥਾਵਾਂ 'ਤੇ ਅੱਜ ਕੋਠੀਆਂ ਬਣੀਆਂ ਨੇ, ਪਿੰਡ ਵਸੇ ਨੇ, ਥਾਵਾਂ ਬਣੀਆਂ ਨੇ, ਬਿਜ਼ਨਸ ਖੁੱਲ੍ਹੇ ਨੇ, ਬਰੇਤੀਆਂ ਪੈ ਗਈਆਂ, ਰੇਤ ਹੀ ਰੇਤ ਹੈ ਉੱਥੇ, ਸੁੱਕਾ ਥਾਂ ਹੈ। ਜਲ ਤੇ ਥਲ ਕਰ ਥਲ ਤੇ ਕੂਆਂ, ਤੇ ਜਿੱਥੇ ਥਲ ਹੈ, ਜਿੱਥੇ ਕਿਤੇ ਉੱਚੇ ਉੱਚੇ ਟਿੱਬੇ ਸਨ, ਉੱਥੇ ਕਿਸੇ ਨੇ ਖੂਹ ਖੋਦ ਲਿਆ, ਖੂਹ ਪੁੱਟ ਲਿਆ, ਜ਼ਮੀਨ ਚੋਂ ਪਾਣੀ ਕੱਢ ਲਿਆ। ਉਸ ਸਮੇਂ ਉਹਨਾਂ ਥਲਾਂ 'ਤੇ ਰਹਿਣ ਵਾਲੇ ਲੋਕਾਂ ਨੇ ਸੋਚਿਆ ਵੀ ਨਹੀਂ ਸੀ ਵੀ ਇੱਥੇ ਵੀ ਪਾਣੀ ਹੋਏਗਾ। ਸਮੇਂ ਨੇ ਗਰਦਿਸ਼ ਕੀਤੀ ਤੇ ਉਹਨਾਂ ਥਾਵਾਂ 'ਤੇ ਖੂਹ ਪੁੱਟੇ ਗਏ ਤੇ ਕੂਪ ਤੇ ਮੇਰ ਕਰਾਵੇ। ਜਿਨ੍ਹਾਂ ਥਾਵਾਂ 'ਤੇ ਕਿਤੇ ਖੂਹ ਸਨ, ਪਾਣੀ ਲੋਕ ਪੀਂਦੇ ਸਨ, ਹੌਲੀ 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 ਸਦੀਆਂ ਬਤੀਤ ਹੋਈਆਂ ਤੇ ਉੱਥੇ ਪਹਾੜੀਆਂ ਬੱਝ ਗਈਆਂ। ਅੱਜ ਵਿਦਵਾਨ ਅੰਦਾਜ਼ਾ ਲਾਉਂਦੇ ਨੇ, ਜਿਨ੍ਹਾਂ ਥਾਵਾਂ ਦੇ ਉੱਤੇ ਬਰਫ਼ ਡਿੱਗਦੀ ਏ, ਬੜੇ ਹਜ਼ਾਰਾਂ ਸਾਲ ਪਹਿਲਾਂ ਇੱਥੇ ਬੜੀ ਗਰਮੀ ਪੈਂਦੀ ਸੀ। ਜਿਨ੍ਹਾਂ ਥਾਵਾਂ ਦੇ ਉੱਤੇ ਬੜੀ ਗਰਮੀ ਪੈਂਦੀ ਏ, ਇੱਥੇ ਕਦੇ ਸਮੁੰਦਰ ਵਗਦੇ ਸਨ। ਖੋਜੀ ਅੱਜ ਵੀ ਐਸੇ ਅੰਦਾਜ਼ੇ ਲਾਉਂਦੇ ਰਹਿੰਦੇ ਨੇ। ਯਾਨੀ ਉਹਨਾਂ ਦਾ ਇਹ ਨਿਰਣਾ ਹੈ ਵੀ ਕੁਦਰਤ ਵਿੱਚ ਨਾ ਜਿਹੜਾ ਪਰਿਵਰਤਨ ਹੈ ਉਹ ਵਾਪਰਦਾ ਹੀ ਰਹਿੰਦਾ ਕਿਤੇ ਨਾ ਕਿਤੇ। ਜਿਹੜੀਆਂ ਥਾਵਾਂ ਸਦੀਆਂ ਪਹਿਲਾਂ, ਹਜ਼ਾਰਾਂ ਸਾਲ ਪਹਿਲਾਂ ਠੰਡ ਵਾਲੀਆਂ ਸਨ, ਉੱਥੇ ਗਰਮੀ ਪੈਣ ਲੱਗ ਪਈ, ਜਿੱਥੇ ਗਰਮੀ ਪੈਂਦੀ ਸੀ ਉੱਥੇ ਠੰਡ ਪੈਣ ਲੱਗ ਪਈ। ਐਸਾ ਫੇਰ ਬਦਲ ਜਿਹੜਾ ਹਜ਼ਾਰਾਂ ਸਾਲਾਂ 'ਚ ਵਾਪਰਦਾ, ਹੌਲੀ ਹੌਲੀ ਵਾਪਰਦਾ ਤੁਰਿਆ ਜਾਂਦਾ ਹੈ। ਤੋ ਹਜ਼ੂਰ ਉਹਨੂੰ ਕਹਿ ਰਹੇ ਨੇ, ਧਰਤੀ ਤੇ ਆਕਾਸ਼ ਚੜਾਵੈ, ਚੜ੍ਹੇ ਆਕਾਸ਼ ਗਿਰਾਵੈ। ਜਿਸ ਮਨੁੱਖ ਦੀ ਕਦੇ ਗੁੱਡੀ ਚੜ੍ਹੀ ਹੁੰਦੀ ਹੈ, ਆਕਾਸ਼ ਤੱਕ ਹੁੰਦਾ, ਉਹਨੂੰ ਜ਼ਮੀਨ ਤੇ ਲਾਹ ਸੁੱਟਦਾ, ਭਾਵ ਉਹਨੂੰ ਕੱਖਾਂ ਤੋਂ ਹੌਲਿਆਂ ਕਰ ਦਿੰਦਾ ਹੈ। ਤੇ ਜਿਹਦੇ ਪੱਲੇ ਕੱਖ ਨਹੀਂ ਹੁੰਦਾ, ਐਵੇਂ ਜ਼ਮੀਨ ਤੇ ਰੀਂਗਣ ਵਾਲਾ ਬੰਦਾ ਜਿਹਾ ਹੁੰਦਾ ਹੈ, ਜਿਹਦੀ ਕੋਈ ਸਮਰੱਥਾ ਨਹੀਂ, ਕੋਈ ਤਾਕਤ ਨਹੀਂ, ਕੋਈ ਸਾਧਨ ਨਹੀਂ, ਕੋਈ ਸਹੂਲਤ ਨਹੀਂ, ਕੋਈ ਔਕਾਤ ਨਹੀਂ। ਵਕਤ ਬਦਲ ਜਾਂਦਾ ਕਈ ਵਾਰ ਤੇ ਉਹ ਆਕਾਸ਼ ਤੇ ਚੜ੍ਹ ਜਾਂਦਾ, ਭਾਵ ਉਹਦੀ ਗੁੱਡੀ ਚੜ੍ਹ ਜਾਂਦੀ ਹੈ, ਉਹਦਾ ਨਾਮ ਹੋ ਜਾਂਦਾ, ਉਹਦੀ ਵਡਿਆਈ ਹੋ ਜਾਂਦੀ, ਉਹਦੀ ਪ੍ਰਭਤਾ ਹੋ ਜਾਂਦੀ, ਲੋਕ ਉਹਨੂੰ ਸਲਾਮਾਂ ਕਰਦੇ ਜਾਣਨ ਲੱਗ ਜਾਂਦੇ ਨੇ ਵੀ ਆਹ ਵੀ ਇੱਕ ਬੰਦਾ ਹੈ।
ਜ਼ਮੀਨ ਤੋਂ ਅਸਮਾਨ ਤੱਕ ਲੈ ਜਾਣ ਵਾਲਾ ਤੇ ਚੜ੍ਹੇ ਹੋਏ ਅਸਮਾਨ ਦੇ ਉੱਤੇ ਉਹਨਾਂ ਨੂੰ ਜ਼ਮੀਨ ਤੇ ਪਟਕਾ ਕੇ ਸੁੱਟ ਦੇਣ ਵਾਲਾ। ਹੇ ਮੇਰੇ ਮਾਲਕ ਵਾਹਿਗੁਰੂ, ਤੇਰੀ ਕੁਦਰਤ ਬਾਰੇ ਕੋਈ ਦਾਅਵਾ ਨਹੀਂ ਕੀਤਾ ਜਾ ਸਕਦਾ। ਇੱਥੇ ਕੀ ਦਾ ਕੀ ਵਾਪਰ ਜਾਂਦਾ ਹੈ ਤੇ ਵਾਪਰ ਜਾਏਗਾ, ਇਸ ਗੱਲ ਬਾਰੇ ਕੋਈ ਵੀ ਨਿਰਣੇਜਨਕ ਗੱਲ ਨਹੀਂ ਕੀਤੀ ਜਾ ਸਕਦੀ। ਫਿਰ ਕਹਿੰਦੇ ਨੇ ਭੇਖਾਰੀ ਤੇ ਰਾਜ ਕਰਾਵੇ ਰਾਜਾ ਤੇ ਭਿਖਾਰੀ। ਜਿਹੜਾ ਭੀਖ ਮੰਗਣ ਵਾਲਾ ਹੈ ਉਹਨੂੰ ਤੂੰ ਰਾਜ ਬਖਸ਼ ਦਿੰਦਾ ਕਈ ਵਾਰ, ਤੇ ਜਿਹੜੇ ਪੀੜ੍ਹੀ ਦਰ ਪੀੜ੍ਹੀ ਰਾਜ ਕਰਦੇ ਨੇ ਕਈ ਵਾਰ ਉਹਨਾਂ ਦੇ ਹੱਥ 'ਚ ਠੂਠਾ ਫੜਾ ਦਿੰਦਾ। ਦਰ ਮੰਗਣ ਭਿੱਖ ਨਾ ਪਾਇਂਦਾ, ਉਹ ਲੋਕਾਂ ਦੇ ਦਰਵਾਜ਼ਿਆਂ 'ਤੇ ਜਾਂਦੇ ਨੇ ਤੇ ਕੋਈ ਭੀਖ ਨਹੀਂ ਦਿੰਦਾ। ਐਸੇ ਐਸੇ ਵੱਡੇ ਵੱਡੇ ਰਾਜੇ ਬਾਦਸ਼ਾਹ ਹੋਏ ਜਿਨ੍ਹਾਂ ਨੂੰ ਭੀਖ ਮੰਗ ਕੇ, ਰੋਟੀ ਮੰਗ ਕੇ ਗੁਜ਼ਾਰਾ ਕਰਨਾ ਪਿਆ, ਤੇ ਇਹੋ ਜਿਹੇ ਗਰੀਬੜੇ ਹੋਏ ਜਿਨ੍ਹਾਂ ਨੂੰ ਅੱਖ ਦੇ ਫੋਰ ਵਿੱਚ ਸਬੱਬ ਐਸਾ ਬਣਿਆ ਵੀ ਉਹਨਾਂ ਨੂੰ ਤਖਤੋ ਤਾਜ ਮਿਲ ਗਏ। ਮਾਮੂਲੀ ਸਿਪਾਹੀ ਬਾਦਸ਼ਾਹ ਹੋ ਗਏ, ਮਾਮੂਲੀ ਆਦਮੀ ਮੰਡੀਆਂ 'ਚ ਵਿਕਣ ਵਾਸਤੇ ਖੜੇ। ਬਲਬਨ ਦਾ ਜ਼ਿਕਰ ਆਉਂਦਾ, ਉਹ ਅਰਬ ਦੇ ਮੁਲਕ ਵਿੱਚ ਮੰਡੀ ਦੇ ਵਿੱਚ ਖੜਾ, ਬੜਾ ਕਰੂਪ ਜਿਹਾ ਸੀ ਪਰ ਤਾਕਤਵਰ ਸੀ। ਉੱਥੇ ਬੰਦੇ ਵੀ ਉਹਨਾਂ ਵਿਕਦੇ ਸਨ, ਜਿਵੇਂ ਭੇਡਾਂ, ਬੱਕਰੀਆਂ, ਪਸ਼ੂ, ਸਬਜ਼ੀਆਂ, ਚੀਜ਼ਾਂ ਆਦਿ ਮੰਡੀਆਂ 'ਚ ਵਿਕਦੀਆਂ ਨਾ, ਇਸੇ ਤਰ੍ਹਾਂ ਗੁਲਾਮ ਵਿਕਦੇ ਸਨ ਮੰਡੀਆਂ 'ਚ। ਉਹ ਉੱਥੇ ਖੜ੍ਹਾ, ਉਹਨੂੰ ਕਿਸੇ ਨੇ ਬੰਦਾ ਸੋਚਦਾ ਪੈਸੇ ਖਰਚਣੇ, ਨੌਕਰ ਵੀ ਚੱਜ ਦਾ ਹੀ ਹੋਵੇ, ਮੂੰਹ ਮੱਥੇ ਲੱਗਦਾ ਹੋਵੇ। ਉਹਨੂੰ ਕਿਸੇ ਨਾ ਖਰੀਦਿਆ ਕਿਉਂਕਿ ਬਹੁਤਾ ਸੋਹਣਾ ਸੁਨੱਖਾ ਨਹੀਂ ਸੀ। ਖੁਦ ਦੀ ਅਲਾਉਦੀਨ ਨਿਕਲਿਆ, ਉਹਨੇ ਉਹਨੂੰ ਜਦੋਂ ਵੇਖਿਆ ਵੀ ਤਕੜਾ ਰਈਸ ਆਦਮੀ ਹੈ, ਵੀ ਚੀਜ਼ਾਂ ਖਰੀਦਦਾ ਫਿਰਦਾ ਹੈ, ਉਹਨੇ ਉਹਨੂੰ ਕਿਹਾ ਵੀ ਤੂੰ ਅੱਲਾ ਨੂੰ ਮੰਨਦਾ, ਖੁਦਾ ਨੂੰ, ਰੱਬ ਨੂੰ ਮੰਨਦਾ? ਉਹ ਕਹਿੰਦਾ ਹਾਂ ਮੰਨਦਾ। ਕਹਿੰਦਾ ਜੇ ਤੈਨੂੰ ਨਹੀਂ ਵੀ ਲੋੜ ਨਾ, ਮੈਂ ਤੈਨੂੰ ਨਹੀਂ ਵੀ ਚੰਗਾ ਲੱਗਦਾ, ਅੱਲਾ ਦਾ ਵਾਸਤਾ, ਰੱਬ ਦਾ ਵਾਸਤਾ, ਮੈਨੂੰ ਖਰੀਦ ਲੈ, ਤੇਰੇ ਕੋਲ ਪੈਸੇ ਦੀ ਕਮੀ ਕੋਈ ਨਹੀਂ। ਉਹਨੇ ਹੈਰਾਨ ਹੋ ਕੇ ਕਿਹਾ ਵੀ ਲੋਕਾਂ ਦਾ ਜਦੋਂ ਮੁੱਲ ਪੈਂਦਾ ਉਹ ਤਾਂ ਰੋਂਦੇ ਨੇ ਵੀ ਸਾਨੂੰ ਪਸ਼ੂਆਂ ਵਾਂਗੂ ਲੋਕ ਖਰੀਦਣ ਆ ਗਏ, ਤੂੰ ਆਪ ਵਿੱਚ ਆਪ ਵਿਕਣ ਵਾਸਤੇ ਖੜ੍ਹਾ ਹੈ। ਕਹਿਣ ਲੱਗਿਆ ਵੇਖੋ ਚੀਜ਼ਾਂ ਵਿਕ ਰਹੀਆਂ ਨੇ, ਮੈਨੂੰ ਕੋਈ ਖਰੀਦਣ ਨਹੀਂ ਡਿਆ, ਇਸ ਕਰਕੇ ਵੀ ਮੇਰਾ ਚਿਹਰਾ ਬੜਾ ਕਰੂਪ ਹੈ, ਤੇ ਇੰਨੀ ਵੀ ਬੰਦੇ ਦੀ ਬੇਕਦਰੀ ਨਹੀਂ ਹੋਣੀ ਚਾਹੀਦੀ, ਘੱਟੋ ਘੱਟ ਤੂੰ ਮੈਨੂੰ ਖਰੀਦ ਤੇ ਲੈ, ਮੇਰਾ ਇੰਨਾ ਤੇ ਮਾਣ ਰਹਿ ਜਾਏ। ਉਹਨੇ ਖਰੀਦ ਲਿਆ। ਮਾਮੂਲੀ ਜਿਹਾ ਨੌਕਰ ਹੌਲੀ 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 ਸਫ਼ਰ ਕਰਦਾ ਉਹ ਇੱਕ ਦਿਨ ਭਾਰਤ ਦਾ ਬਾਦਸ਼ਾਹ ਬਣਦਾ। ਉਦੋਂ ਮੰਡੀ 'ਚ ਵਿਕਣ ਵਾਲੇ ਸਮੇਂ ਵਿੱਚ ਕਿਸੇ ਸੋਚਿਆ ਹੋਏਗਾ ਵੀ ਇਸ ਬੰਦੇ ਦੇ ਅੰਦਰ ਇੱਕ ਬਾਦਸ਼ਾਹ ਲੁਕਿਆ ਬੈਠਾ ਹੈ।
ਇਹ ਭਾਰਤ ਤੇ ਰਾਜ ਕਰੇਗਾ, ਇਹਦੇ ਨਾਂ ਦਾ ਖੁਤਬਾ ਪੜ੍ਹਿਆ ਜਾਏਗਾ, ਇਹਦੇ ਨਾਂ ਦਾ ਸਿੱਕਾ ਚੱਲੇਗਾ, ਲੋਕ ਇਹਨੂੰ ਸਲਾਮਾਂ ਕਰਨਗੇ। ਪਰ ਵਾਪਰ ਗਿਆ। ਹਜ਼ੂਰ ਕਹਿੰਦੇ ਨੇ, ਖਲ ਮੂਰਖ ਤੇ ਪੰਡਿਤ ਕਰਬੋ, ਪੰਡਿਤ ਤੇ ਮੁਗਧਾਰੀ। ਤੂੰ ਮੂਰਖ ਸਮਝੇ ਜਾਣ ਵਾਲੇ ਨੂੰ ਪੰਡਿਤ ਵਿਦਵਾਨ ਬਣਾ ਦਿੰਦਾ ਹੈ। ਉਹਦੇ ਜ਼ਿਹਨ 'ਚ ਇਹੋ ਜਿਹੀ ਗੰਢ ਖੁੱਲ੍ਹ ਜਾਂਦੀ ਹੈ ਵੀ ਉਹ ਦਾਨਿਆਂ ਨੂੰ ਮਾਤ ਪਾ ਜਾਂਦਾ ਕਿਸੇ ਭਰੀ ਸਭਾ 'ਚ। ਤੇ ਵੱਡੇ ਵੱਡੇ ਦਾਨੇ ਵਿਦਵਾਨ, ਇਲਮ ਵਾਲੇ, ਸਮਝ ਰੱਖਣ ਵਾਲੇ ਕਿਸੇ ਨਾ ਕਿਸੇ ਮੋੜ ਤੇ ਆ ਕੇ ਇਹੋ ਜਿਹੀ ਮੂਰਖਤਾ ਕਰ ਬੈਠਦੇ ਨੇ, ਲੋਕ ਕਹਿੰਦੇ ਨੇ ਕਾਹਦੀ ਸਮਝ ਹੈ ਇਹਦੀ। ਤੇ ਹਜ਼ੂਰ ਕਹਿੰਦੇ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ। ਹੇ ਵਾਹਿਗੁਰੂ, ਤੂੰ ਐਸਾ ਸਬੱਬ ਰਚਿਆ ਹੈ, ਨਾਰੀ ਤੋਂ ਬਿਨਾਂ ਪੁਰਸ਼ ਦਾ ਜਨਮ ਨਹੀਂ ਹੋ ਸਕਦਾ ਤੇ ਪੁਰਸ਼ ਤੋਂ ਬਿਨਾਂ ਨਾਰੀ ਬੱਚਾ ਪੈਦਾ ਨਹੀਂ ਕਰ ਸਕਦੀ। ਤੂੰ ਸੰਜੋਗ ਐਸੇ ਰਚੇ ਨੇ ਸੰਸਾਰ ਦੇ ਅੰਦਰ, ਹਰ ਚੀਜ਼ ਨੂੰ ਦੂਜੀ ਚੀਜ਼ ਨਾਲ ਬੰਨ੍ਹ ਕੇ ਜੋੜ ਕੇ ਉਹਦਾ ਸੰਜੋਗ ਮਿੱਥ ਕੇ ਰੱਖਿਆ ਹੋਇਆ ਹੈ। ਕਹੋ ਕਬੀਰ ਸਾਧੂ ਕੋ ਪ੍ਰੀਤਮ ਤਿਸ ਮੂਰਤ ਬਲਿਹਾਰੀ। ਕਬੀਰ ਜੀ ਆਖਦੇ ਨੇ, ਤੇਰੇ ਪਿਆਰੇ ਤੈਨੂੰ ਪ੍ਰੇਮ ਕਰਦੇ ਨੇ, ਦਿਲੋਂ ਚਾਹੁੰਦੇ ਨੇ। ਹੇ ਮੇਰੇ ਮਾਲਕ ਵਾਹਿਗੁਰੂ, ਉਹਨਾਂ ਦੀ ਆਤਮਾ ਦੇ ਅੰਦਰ ਤੇਰਾ ਪ੍ਰੇਮ ਵਸਿਆ ਹੋਇਆ ਹੈ ਔਰ ਉਹ ਤੇਰੀ ਪ੍ਰੇਮਾ ਭਗਤੀ ਵਿੱਚ ਜੀਂਦੇ ਨੇ। ਮੈਂ ਹੇ ਬੇਅੰਤਤਾਈ ਵਾਲੇ, ਹੇ ਵੱਡੇ ਤੋਂ ਵੱਡੇ ਸ਼੍ਰੋਮਣੀ ਪਰਮੇਸ਼ਰ ਜੀ, ਤੈਥੋਂ ਸਦਕੇ ਜਾਨਾ, ਕੁਰਬਾਨ ਜਾਨਾ, ਬਲਿਹਾਰ ਜਾਨਾ। ਸਾਹਿਬ ਕਿਰਪਾ ਕਰਨ, ਸ਼ਬਦ ਦਾ ਜੋ ਉਪਦੇਸ਼ ਹੈ ਸਾਡੇ ਸਾਰਿਆਂ ਦੇ ਹਿਰਦੇ ਵਿੱਚ ਵਸੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨ। ਆਪ ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।